भोले बाबा रत्न जैन युवा संघ एवं न्यू यंग फाइव स्टार क्लब की ओर से इस वर्ष पावन पुल्यूशन पर बड़े ही श्रद्धा और भक्ति भाव के साथ जीव दया के रूप में मनाया जा रहा है जैन धर्म के शिक्षाओं के अनुसार जीव मात्र में आत्म सम्मान है और हर जीव की रक्षा करनी सबसे बड़ा धर्म है इसी संदेश को जन जन तक पहुँचाने के लिए संघ और क्लब की ओर से लगातार धार्मिक एवं सामाजिक कार्यक्रम आयोजित किए जा रहे हैं। आज पर्युषण पर्व के दूसरे दिन लुधियाना स्थित पुरानी गौशाला में विशेष कार्यक्रम का आयोजन किया जा रहा है कार्यक्रम के तहत गौ माता को हरा चारा खिलाया गया है पक्षियों को दाना पानी डालकर उनकी सेवा की गई और जीवों के प्रति दया और संवेदना का संदेश दिया गया है उपस्थित सदस्यों ने सामूहिक रूप से संकल्प लिया है कि पूरे पर्व के दौरान जीव दया अहिंसा और पर्यावरण शुद्धि का ध्यान रखा जाएगा अब आपको सुनाते हैं कि क्लब के प्रधान का क्या कहना है जिन्होंने इस अवसर पर विशेष संदेश देते हुए कहा है कि जीवों की रक्षा करना ही असली पूजा है और पर्युषण पर्व का वास्तविक महत्व भी सिद्ध होता है ਜਦੋਂ ਅਸੀਂ ਆਪਣੇ ਆਚਰਣ ਵਿੱਚ ਦਇਆ ਔਰ ਪਰਉਪਕਾਰ ਨੂੰ ਅਪਣਾते हैं जैन जैन समाजदा जो वार्ड दे अंदर पर निरंतर चले मैं सबने बड़ी श्रद्धा भाव देना जेड़े जैन समाज सारा पूरा समाज बड़ी श्रद्धा पावन मनांदे है साडे बहुत ही <गी> स्टार्च को मेरे छोटे भी बॉबी जैन जी जेड़े बहुत ही सारी टीम नु ਨਾਲ ਲੈ के ज्यादा साथ में जी सारा नाल लेके श्रद्धा भाव दे नाल ਇਤ ਦਿਨ ਮਨਾ ਰਸੇ ਪੂਰੇ ਹਫਤਾ ਚੱਲਦਾ ਲਗਾਤਾਰ ਚੱਲਦਾ ਅੱਜ ਦੂਸਰਾ ਦਿਨ ਆ ਦੂਸਰੇ ਦਿਨ ਆ ਕੇ ਗੋ ਮਾਤਾ ਜੀ ਪ੍ਰਾਚੀਨ ਗੋਚਲਾ ਜਿਹੜਾ ਕਿ ਇੱਕ ਪੁਜਤਰ ਸਥਾਨ ਹੈ ਉੱਥੇ ਆ ਕੇ ਗੋ ਮਾਤਾ ਜੀ ਸੇਵਾ ਸਾਡੇ ਬਹੁਤ ਇਸਤਿਹਾਕ ਕੋ ਮਨੋਜੀ ਜਿਹੜੇ ਵਾਸੂ ਜੀ ਜਿਨ੍ਹਾਂ ਨੇ ਸਰਦਾ ਬਾਜੇ ਨਾਲ ਆਪਣੇ ਆਪਣੇ ਪਰਿਵਾਰ ਦੀ ਤਰਫ ਤੋਂ ਸਾਰੇ ਉਹਨਾਂ ਨੇ ਸਾਰਾ ਸਤਿਕਾਰ ਕੀਤਾ ਮੈਂ ਚਾਹਣਾ ਇਹਨਾਂ ਦੇ ਇੱਕ ਮੰਦੀ ਭਾਵਨਾ ਸਰਦਾ ਬਾਪ ਜਾਂ ਜਨ ਸਮਾਜ ਨੂੰ ਵੀ ਆਪ ਸਾਰੇ ਸਰਦਾ ਬਾਪ ਵਾਲੇ ਨੂੰ ਪਰਮਾਰਜ ਦੇ ਇਹਨਾਂ ਦਾ ਅਸ਼ੀਰਵਾਦ ਹੋਲੇ ਬੋਨੀ ਬਾਬਾ ਜੀ ਦਾ ਬਾਬਾ ਰਤਨ ਜੀ ਦਾ ਇਹਨੇ ਸਾਰਿਆਂ ਦਾ ਪਰਵਾਹ ਕੀਤੀ ਸਾਡੇ ਨੂੰ ਅਸ਼ੀਰਵਾਦ ਜੀ ਉਹਨੇ ਸ਼ੀਭ ਲੈਂਦੇ ਨੇ ਮੈਂ ਸਭ ਨੂੰ ਬਹੁਤ ਅੱਛਾ ਨੇਕਮ ਹੈ ਸਾਰੀ ਜੈਂਸਮਾਈ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਕਰ ਚਾ ਬਬੂ ਜੀ ਧਰਮਾ ਕਰਦੇ ਸਾਨੂੰ ਸਾਰਿਆਂ ਨੂੰ ਬੁਲਾ ਕੇ ਸਾਡੇ ਹੀ ਕਰਮ ਚੰਗੇ ਕਰਾਂਦਾ ਕੋਈ ਸਾਡੇ ਹੱਥੋਂ ਇਹਦਾ ਕੀ ਹੈ ਚੰਗਾ ਕੰਮ ਸਾਡਾ ਹੋ ਜਾਂਦਾ ਚਲੋ ਕਿਸੇ ਦੇ ਨਾਲ ਮਿਲ ਕੇ ਹੁੰਦਾ ਹੈ ਚਾਹੇ ਖਰਚ ਇਹਨਾਂ ਨੇ ਕੀਤੇ ਲੇਕਿਨ ਸਾਰਾ ਕਰਮ ਸਭ ਦੇ ਹਿੱਸੇ ਦੇ ਇਕ ਜੱਬ ਬੋਬੀ ਜੀ ਮਿਹਰਬਾਨੀ ਦੇ ਨਾਲ ਬੋਬੀ ਜੀ ਨੂੰ ਬਹੁਤ ਬਹੁਤ ਵਧਾਈ ਜਿੰਦਾ ਪਰ ਛੋਟੇ ਵੀ ਪਰਮਜੀਤ ਕੌਂਸਲ ਸਾਹਿਬ ਜੀ ਇਹ ਉੱਥੇ ਚੱਲ ਜਤਾਂਗੇ ਜੈ ਗੋਮਤ ਅਯਾਤੀ ਜਨ ਜਨ ਸਰ ਜੈ ਸਮਾਜ ਦੇ ਜਿਹੜੇ ਆ ਅੱਢ ਦਿੰਦਾ ਜਿਹੜਾ ਇਹਨਾਂ ਦਾ ਪਰਵ ਚੱਲ ਰਿਹਾ ਹੈ ਇਹਨਾਂ ਦਾ ਮੇਰੀ ਸਾਰੇ ਜੈਨ ਸਮਾਜ ਨੂੰ ਮੇਰੇ ਭਾਈ ਸਾਹਿਬ ਵੱਡੇ ਘੜੇ ਨੋਜ ਜੈਨ ਜੀ ਬੋਬੀ ਜੈਨ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਬਹੁਤ ਬਹੁਤ ਅਹੀਂ ਇਸ ਕੁਇਤਰਿਹਾਰੇ ਦੇ ਵਿੱਚ ਜੋ ਇਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ ਉਹ ਸਮਾਜ ਲਈ ਇੱਕ ਬਹੁਤ ਠੋਡਾ ਸੰਦੇਸ਼ ਹੈ ਕਿ ਆਪਾਂ ਸਮਾਜ ਲਈ ਕੀ ਕਰ ਸਕਦੇ ਆ ਇਹ ਗੁਰੂਆਂ ਦੇ ਜਿਹੜੇ ਇਹਨਾਂ ਨੇ ਉਹ ਸੰਦੇਸ਼ ਦਿੱਤੇ ਨੇ ਉਹਨਾਂ ਵਿੱਚ ਸਮਾਜ ਦੀ ਸੇਵਾ ਕਰ ਰਹੇ ਉਹਨਾਂ ਦੇ ਕਿਸੇ ਅਨੁਸਾਰ ਚੱਲ ਰਹੇ ਨੇ ਇਹ ਬਹੁਤ ਵੱਡੀ ਗੱਲ ਹੈ ਗੁਰੂ ਦੀ ਗੱਲ ਨੂੰ ਮੰਨਣਾ ਗੁਰੂ ਨੂੰ ਮੰਨਣਾ ਤੇ ਗੁਰੂ ਦੀ ਗੱਲ ਨੂੰ ਮੰਨਣਾ ਬੜਾ ਫਰਕ ਹੁੰਦਾ ਹੈ ਇਹ ਲੋਕ ਆਪਣੇ ਗੁਰੂ ਜੀ ਦੀ ਗੱਲ ਨੂੰ ਮੰਨ ਕੇ ਐਡੀ ਵੱਡੀ ਸੇਵਾ ਕਰ ਰਹੇ ਨੇ ਲੋਕਾਂ ਦੀ ਸੇਵਾ ਕਰ ਰਹੇ ਨੇ ਅਸੀਂ ਗੁਰੂ ਮਹਾਰਾਜ ਦੇ ਜੈਨ ਸਮਾਜ ਦੇ ਜਿੰਨੇ ਵੀ ਗੁਰੂ ਮਹਾਰਾਜ ਨੇ ਰਤਨਪੁਰੀ ਜੀ ਮਹਾਰਾਜ ਜਿਹੜੇ ਹੋਰ ਸਾਰੇ ਜੈਨ ਸਮਾਜ ਦੇ ਜਿੰਨੇ ਵੀ ਗੁਰਮਹਾਰਾਜ ਅੱਗੇ ਇਹ ਅਮਰ ਚੰਨੈ ਪ੍ਰਾਰਥਨਾ ਕਰਦੇ ਆਂ ਕਿ ਉਹਨਾਂ ਦੇ ਇਹਨਾਂ ਦੇ ਸਾਰਿਆਂ ਦੇ ਆਪਣਾ ਸ਼ਿਰੋਪ ਬਣਾ ਕੇ ਰੱਖਾਂ ਤਾਂ ਕਿ ਸਮਾਜ ਦੀ ਤੇ ਇਹ ਲੋਕਾਂ ਦੀ ਸੇਵਾ ਕਰ ਸਕਣ ਮੈਂ ਆਪਣੇ ਵੱਲੋਂ ਆਪਣੇ ਸਾਰੇ ਆਪਣੀ ਕਾਂਗਰਸ ਪਾਰਟੀ ਵੱਲੋਂ ਸ਼ਾਮ ਸਿੰਘ ਲੋਥਰੇ ਵੱਲੋਂ ਸਾਰੇ ਜੈ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੈ ਜੈ ਸਾਡੇ ਜਿਹੜੇ ਪਰਮਾਤਮਾ ਹੈਗੇ ਨੇ ਭਗਵਾਨ ਮਹਾਵੀਰ ਸੋਮੀ ਜੀ ਉਹਨਾਂ ਦਾ ਹਮੇਸ਼ਾ ਸਿਧਾਂਤ ਰਿਹਾ ਜਿਨ੍ਹਾਂ ਜਿਉਂ ਹੋਰ ਜਿਨੇ ਤੋਂ ਸਿਰੋਸ ਸਿਧਾਂਤ ਨੂੰ ਫੋਲੋ ਕਰਦੇ ਹੋਏ ਬੋਬੀ ਨੇ ਜਿਹੜੇ ਅੱਜ ਕੱਲ ਸਾਡੇ ਜੈਨ ਧਰਮ ਦੇ ਪਰਪਿਯੂਸ਼ਨ ਚੱਲ ਰਹੇ ਨੇ ਤੇ ਦੂਸਰੇ ਪਜੂਸਰ ਵਾਲੇ ਦਿਨ ਅੱਜ ਪ੍ਰਚੀਨ ਗਊਸ਼ਾਲਾ ਦੇ ਵਿੱਚ ਗਊਆ ਦੀ ਸੇਵਾ ਦਾ ਪ੍ਰਬੰਧ ਰੱਖਿਆ ਹੈ ਤੇ ਉਹਦੇ ਇਲਾਵਾ ਜਿਹੜੇ 8 ਦਿਨ ਹੈਗੇ ਨੇ 8 ਦੇ 8 ਦਿਨ ਕਿਸੇ ਨਾ ਕਿਸੇ ਜਗ੍ਹਾ ਧਾਰਮਿਕ ਕਾਰਜ ਕਰ ਰਹੇ ਨੇ ਤੇ ਇਹਨਾਂ ਦੀ ਬਹੁਤ-ਬਹੁਤ ਜ਼ਿਆਦਾ ਅਰਨੋਦਨਾ ਹੈਗੀ ਹੈ ਤੇ ਪਰਮ ਮਿੱਤਾ ਪਰਮੇਸ਼ਵਰ ਪਰਮੇਸ਼ਵਰ ਤੋਂ ਇਹ ਜੋ ਪ੍ਰਾਰਥਨਾ ਹੈਗੀ ਹੈ ਕਿ ਇਹਨਾਂ ਨੂੰ ਓਨੀ ਹੋਰ ਸ਼ਕਤੀ ਦੇਵੇ ਕਿ ਜਿਹੜੇ ਆਪਣੇ ਸਮਾਜ ਸੇਵਾ ਦੇ ਕੰਮਾਂ 'ਚ ਉਹਨਾਂ ਬਰਤਨ ਕੀ ਹਿੱਸਾ ਲੈ ਸਕਣ ਬਾਕੀ ਸਾਰਿਆਂ ਨੂੰ ਪਰ ਪ੍ਰੋਡਿਊਸਰ ਦੀ ਬਹੁਤ ਬਹੁਤ ਧੰਨਵਾਦ ਜੈ ਜਤਿੰਦਰ ਜੀ ਸਭ ਤੋਂ ਪਹਿਲਾਂ ਤਾਂ ਸਾਰੇ ਜੈਨ ਸਮਾਜ ਨੂੰ ਕਿਉਂਕਿ ਇਹਨਾਂ ਦਾ ਪਰਵ ਪੂਰਵ ਚੱਲ ਰਿਹਾ 8 ਦਿਨਾਂ ਦਾ ਉਹਦੇ ਵਿੱਚ ਅੱਜ ਲਗਾਤਾਰ 8 ਦਿਨ ਉਹਨਾਂ ਨੇ ਜੋ ਕੀ ਮੈਂ ਸੋਚ ਕੇ ਵੀ ਜਾਂ ਦੇਖ ਕੇ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਜੈਨ ਸਮਾਜ ਹੈ ਮੈਨੂੰ ਲੱਗਦਾ ਸਮਾਜ ਵਾਸਤੇ ਕਰ ਰਿਹਾ ਹੈ ਮੈਨੂੰ ਲੱਗਦਾ ਕੋਈ ਹੋਰ ਨਹੀਂ ਕਰ ਰਿਹਾ ਤੇ ਬੜੀ ਖੁਸ਼ੀ ਹੁੰਦੀ ਹੈ ਬੋਬੀ ਜੈਨ ਜੀ ਸਾਨੂੰ ਸਾਰਿਆਂ ਨਾਲ ਲੈ ਕੇ ਇਸ ਪੂਰਨ ਨੂੰ ਮਨਾਉਣ ਵਾਸਤੇ ਆਏ ਆ ਦੂਜੇ ਦਿਨ ਅਸੀਂ ਪ੍ਰਚੀਨ ਗੋਸ਼ਾਲਾ ਦੇ ਵਿੱਚ ਗਊ ਮਾਤਾ ਦੀ ਸੇਵਾ ਕਰਨ ਵਾਸਤੇ ਆਏ ਆ ਕੱਲੂ ਹੀ ਮੈਂ ਦੇਖਿਆ ਸੀ ਇਹਨਾਂ ਨੂੰ ਕੱਲ ਬਰੰਪੁਰੀ ਸਕੂਲ ਦੇ ਵਿੱਚ ਜਾ ਕੇ ਇਹਨਾਂ ਨੇ ਬੱਚਿਆਂ ਨੂੰ ਕਿਤੇ ਪਾਠ ਸਮਗਰੀ ਦਿੱਤੀ ਉੱਥੇ ਬੈਠੇ ਵੰਡੇ ਨੇ ਤੇ ਕੱਲ ਵੀ ਤੀਜੇ ਦਿਨ ਵੀ ਬੋਬੀ ਜੀ ਨੇ ਦੱਸਣ ਅਨੁਸਾਰ ਕਿ ਕੱਲ ਵੀ ਕੁਸ਼ਟਾ ਆਸ਼ਮ ਜਾ ਕੇ ਜਿੱਥੇ ਉੱਥੇ ਲੋੜਵੰਦ ਆਪਣੇ ਬੈਠੇ ਨੇ ਉਹਨਾਂ ਨੂੰ ਸਾਰੇ ਰਾਸ਼ਨ ਸਮਗਰੀ ਜਾਂ ਹੋਰ ਵੀ ਪਦਾਰਥ ਉਹਨਾਂ ਨੂੰ ਦਿੱਤੇ ਜਾਣਗੇ ਜਿੱਥੇ ਮੈਂ ਪੂਰੇ ਜੈਨ ਸਮਾਜ ਨੂੰ ਜਿੱਥੇ ਵਧਾਈ ਦੇਣਾ ਉੱਥੇ ਇਹਨਾਂ ਦੇ ਜਿਹੜੇ ਆਪਣੇ ਬਾਬਾ ਰਤਨ मुनि ਜੀ ਜਾਂ ਭਗਵਾਨ ਮਹਾਵੀਰ ਜੀ ਦੇ ਜਿਹੜੇ ਉਹਨਾਂ ਦੇ ਉਪਦੇਸ਼ਾਂ ਤੇ ਚੱਲ ਰਹੇ ਨੇ ਮੈਂ ਸਮਝਦਾ ਕਿ ਆਪਣੇ ਗੁਰੂਆਂ ਗੁਰੂ ਬਿਨਾ ਗੱਤ ਨਹੀਂ ਸ਼ਾਹ ਬਿਨਾ ਤੇ ਗੁਰੂ ਦੀ ਜਿਹੜੀ ਸਿੱਖਿਆ ਲੈ ਕੇ ਆਪਾਂ ਚੱਲਦੇ ਹਾਂ ਉਹ ਹੀ ਆਪਣਾ ਅਸਲੀ ਜੀਵਨ ਹੈ ਸਾਰਿਆਂ ਨੂੰ ਆਪਣੇ ਗੁਰੂਆਂ ਗੁਰੂਆਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਤਾਂ ਕਿ ਆਪਾਂ ਸਮਾਜ ਦੇ ਵਿੱਚ ਨੇਕ ਕੰਮ ਕਰ ਸਕੀਏ ਤੇ ਕਿਸੇ ਦੀ 희ਸਾ ਲੈ ਸਕੀਏ ਮੈਂ ਇੱਕ ਵਾਰੀ ਫਿਰ ਪੂਰੇ ਨਿਊ ਜੰਗ ਫਾਈਵ ਸਟਾਰ ਕਲੱਬ ਬੋਵੀ ਭਾਜੀ ਦਾ ਸਮੁੱਚੀ ਟੀਮ ਦਾ ਜਿਥੇ ਇਹਨਾਂ ਨੂੰ ਵਧਾਈ ਦੇਣਾ ਉੱਥੇ ਹੀ ਧੰਨਵਾਦ ਕਰਦਾ ਆਪਣੇ ਵਾਰਡ ਵੱਲੋਂ ਵਾਰਡ ਬਾਰ ਨੰਬਰ 83 ਵੱਲੋਂ ਤੇ ਆਪਣੇ ਹਲਕਾ ਐਮਐਲਏ ਸ਼ੋਕਪ੍ਰਸ਼ਾਪ ਪੱਪੀ ਜੀ ਵੱਲੋਂ ਇਹਨਾਂ ਨੂੰ ਪੂਰੇ ਜਨ ਸਮਾਏ ਨੂੰ ਇਸ ਪਰਵ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਨਾ ਵਾ ਇਸੇ ਤਰ੍ਹਾਂ ਸਾਨੂੰ ਨਾਲ ਲੈ ਕੇ ਸਾਨੂੰ ਵੀ ਇਹਨਾਂ ਨੇ ਅੱਜ ਗਊਮਾਂ ਦਾ ਅਸ਼ੀਰਵਾਦ ਵਾਇਆ ਵਾ ਆਸ ਕਰਦੇ ਅੱਗੇ ਵੀ ਬੋਈ ਭਾਈ ਹਮੇਸ਼ਾ ਹੀ ਆਪਣੇ ਛੋਟੇ ਨਮਾਣੇ ਭਰਾ ਨੂੰ ਯਾਦ ਕਰਦੇ ਨੇ ਹਮੇਸ਼ਾ ਹੀ ਅਸੀਂ ਵੀ ਆਪਣੇ ਉਹਨਾਂ ਦਾ ਤਨ ਮਨ ਧਾਨਾ ਹਮੇਸ਼ਾ ਇਹਨਾਂ ਨਾਲ ਖੜੇ ਆ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ ਜੈ ਜਤਿੰਦਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬੋਈ ਭਾਈ ਅੱਜ ਜਿਹੜਾ ਤੁਸੀਂ ਗਊਸ਼ਾਲਾ 'ਚ ਤਮਾਮ ਲੁਧਿਆਣਾ ਦੇ ਪੰਜਾਬ ਵਾਸੀਆਂ ਨੂੰ ਮਹਾਪਰਵ ਪਜੂਸ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਸਾਡੇ ਜੈਨ ਪਰਵ ਜਿਹੜੇ ਚੱਲ ਰਹੇ ਆ ਅੱਜ ਦੂਜਾ ਪਰਵ ਹੈ ਮੈਂ ਇੱਕ ਜੈਨ ਪਰਿਵਾਰ 'ਚ ਜਨਮ ਲਿਆ ਮੈਂ ਇੱਕ ਜੈਨ ਆ ਮੈਂ ਇੱਕ ਸੁਪਨਾ ਦੇਖਿਆ ਕਿ ਮੈਂ ਸਾਰੇ ਲੁਧਿਆਣੇ ਨੂੰ ਜੋੜ ਕੇ ਚੱਲਾਂ ਚਾਹੇ ਉਹ ਕਿਸੇ ਵੀ ਧਰਮ ਦੇ ਬੰਦੇ ਆ ਚਾਹੇ ਉਹ ਕਿਸੇ ਵੀ ਪਾਰਟੀ ਦੇ ਬੰਦੇ ਆ ਅਸੀਂ ਸਾਰੇ ਮਿਲ ਕੇ ਇੱਕ ਸੇਵਾ ਦਾ ਕੰਮ ਅਪਣਾਇਆ ਕਿ ਸਾਡੇ ਗੁਰੂ ਮਹਾਰਾਜ ਬੋਲੇ ਬਾਬਾ ਰਤਨਮੁਨੀ ਜੀ ਮਹਾਰਾਜ ਸਾਨੂੰ ਕਹਿ ਕੇ ਗਏ ਆ ਕਿ ਸਭ ਨੂੰ ਨਾਲ ਜੋੜ ਕੇ ਜੋ ਸੇਵਾ ਦਾ ਤਿੰਨ ਕਾ ਤਿੰਨ ਕਾ ਇਕੱਠਾ ਕਰੀਏ ਤਾਂ ਜਿਹਦੇ ਨਾਲ ਕਿਸੇ ਵੀ ਲੋੜਵੰਦ ਦੀ ਆਪਾਂ ਸਹਾਇਤਾ ਕਰ पाए ਉਹਨੂੰ ਕਿਸੇ ਕੋਈ ਵੀ ਚੀਜ਼ ਉਹਨੂੰ ਆਪਾਂ ਜੇ ਸਾਡੀ ਇੱਕ ਵੀ ਚੀਜ਼ ਨਾ ਉਹਨੂੰ ਪੁੱਨ ਲੱਗ ਜਾਵੇ ਤਾਂ ਉਹ ਸਾਡਾ ਜੀਵਨ ਸਫਲ ਹੋ ਸਕਦਾ ਤਾਂ ਇਸ ਕਰਕੇ ਅੱਜ ਦੀ ਦੂਜੇ ਦਿਨ ਦੀ ਸੇਵਾ ਅਸੀਂ ਪਰਸੀਮ ਗਊਸ਼ਾਲਾ 'ਚ ਰੱਖੀ ਸੀ ਮੈਂ ਆਪਣੀ ਨੌਜਵਾਨ ਟੀਮ ਨਿਊ ਯੰਗ ਫਾਈਵ ਸਟਾਰ ਕਲੱਬ ਬੋਲੇ ਬਾਬਾ ਰਤਨਮੁਨੀ ਜੀ ਉਹ ਸੰਗੂਰੇ ਸਾਥੀਆਂ ਦਾ ਕਾਇਤੇ ਆਏ ਹੋਏ ਮੁੱਖੇ ਤਿੱਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਗੁਰੂਵਰ ਸ਼੍ਰੀ ਜਤਿੰਦਰ ਮਣੀ ਜੀ ਮਹਾਰਾਜ ਸਾਹਿਬ ਔਰ ਪਿਊਸ਼ ਮਣੀ ਜੀ ਮਹਾਰਾਜ ਸਾਹਿਬ ਦੇ ਨੇਤਿਤਵ ਵਿੱਚ ਅਸੀਂ ਜੋ ਨੌਜਵਾਨਾਂ ਨੂੰ ਸੇਵਾ ਮਿਲੀ ਹੈ ਅਸੀਂ ਅੱਰ ਦਿਨ ਇਦਾਂ ਹੀ ਕਰਦੇ ਰਾਵਾਂਗੇ ਜੈ ਜਨਿੰਦਰ ਜੈ ਮਹਾਵੀਰ ਜੈ ਮਾਤਾ